ਕਰਜ਼ੇ ਚੱਕ ਚੱਕ ਕੇ ਬਾਹਰ ਵਿਦੇਸ਼ਾਂ ਜਾਂਦਾ ਸੀ, ਸਿਰਫ ਆਪਣੇ ਹਿੰਦੁਸਤਾਨ ਦਾ ਨਾਮ ਰੋਸ਼ਨ ਕਰਨ ਵਾਸਤੇ। ਅੱਜ ਵੀ ਤੁਸੀਂ ਦੇਖੋ, ਆਹ ਫੋਟੋ ਇਹਨੇ ਅਲੱਗ ਕਰਕੇ ਰੱਖਤੀ। ਕਹਿੰਦਾ, ਭਾਜੀ, ਇਹ ਕਿਤੇ ਨੀਚੇ ਨਾ ਗਿਰ ਜਾਵੇ। ਕਹਿੰਦਾ, ਤੇ ਮੇਰੇ ਦੇਸ਼ ਦਾ ਤਿਰੰਗਾ ਵਾ। ਇਹਦੇ ਤਿਰੰਗੇ ਦੀ ਫੋਟੋ ਦਾ ਜਜ਼ਬਾ ਦੇਖੋ ਯਾਰ, ਉਹਦਾ ਜਜ਼ਬਾ ਦੇਖੋ। ਮੈਂ ਮੀਤ ਹਾਇਰ ਸਾਹਿਬ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ। ਮੀਤ ਹਾਇਰ ਸਾਹਿਬ, ਤੁਸੀਂ ਸੰਸਦ 'ਚ ਆਵਾਜ਼ ਚੱਕੀ ਕਿ ਅਰਸ਼ਦੀਪ ਸਿੰਘ ਪੰਜਾਬੀ, ਉਹਨੇ ਨਾਮ ਰੋਸ਼ਨ ਕੀਤਾ, ਰਮਨਦੀਪ ਕੌਰ ਪੰਜਾਬੀ, ਉਹਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਲੇਕਿਨ ਉਹ ਤਾਂ ਉਹਨਾਂ ਨੇ ਕੀਤਾ, ਉਹਨਾਂ ਨੇ ਕੀਤਾ, ਤੁਹਾਡਾ ਕੀ ਯੋਗਦਾਨ ਸੀ?
ਕਿ ਮੇਰਾ ਕਸੂਰ ਕੀ ਹੈ? ਮੈਂ ਇਸ ਪੰਜਾਬ ਦਾ ਵਾਸੀ ਨਹੀਂ ਹੈਗਾ? ਕਿ ਮੈਂ ਹੈਂਡੀਕੈਪਟ ਹਾਂ, ਗਰੀਬ ਫੈਮਿਲੀ ਤੋਂ ਹਾਂ, ਜਾਂ ਮੈਂ ਇਹ ਜਿਹੀ ਮੁਹਿੰਮ ਚਲਾ ਰਿਹਾ, ਨਸ਼ੇ ਵਾਲੇ ਬੱਚਿਆਂ ਨੂੰ ਨਸ਼ਾ ਛੁਡਾ ਕੇ ਗਰਾਊਂਡਾਂ ਦੇ ਵਿੱਚ ਲੈ ਕੇ ਆ ਰਿਹਾ, ਕੀ ਮੇਰਾ ਇਹ ਕਸੂਰ ਹੈ? ਕੰਮ ਛੋਟਾ ਵੱਡਾ ਨਹੀਂ ਹੈ ਜੀ, ਕੰਮ ਕੰਮ ਹੈ। ਜੇ ਇਹ ਕੰਮ ਕਰਕੇ ਮੈਨੂੰ ਰੋਟੀ ਮਿਲਦੀ ਹੈ ਤਾਂ ਮੈਂ ਇਹੀ ਕੰਮ ਕਰਕੇ ਖੁਸ਼ ਹਾਂ, ਕਿਉਂਕਿ ਮੈਡਲ ਤੇ ਸਰਟੀਫਿਕੇਟ ਦਾ ਨੇ ਸਿਰਫ ਦੇਸ਼ ਦਾ ਤੇ ਇਸ ਪੰਜਾਬ ਦਾ ਨਾਮ ਚਮਕਾਉਣਾ ਹੈ। ਮੈਂ ਹੁਣ ਤੱਕ 18 ਮੈਡਲ ਜਿੱਤ ਚੁੱਕਿਆ ਔਰ 18 ਮੈਡਲਾਂ 'ਚੋਂ ਦੋ ਏਸ਼ੀਅਨ ਚੈਂਪੀਅਨਸ਼ਿਪ ਨੇ, ਜਿਹਦੇ ਵਿੱਚ ਮੈਂ ਪੰਜਾਬ ਦਾ ਪਹਿਲਾ ਹੀ ਇਕਲੌਤਾ ਖਿਡਾਰੀ ਸੀਗਾ। ਮੈਂ 12 ਕੁ ਲੱਖ ਰੁਪਏ ਦਾ ਮੇਰੇ ਸਿਰ ਤੇ ਲੋਨ ਸੀਗਾ, ਜੋ Karan Aujla ਬਾਈ ਜੀ ਜਿਹੜੇ ਮੇਰੀ ਲਾਈਫ ਦੇ ਵਿੱਚ ਆਏ ਤੇ ਉਹਨਾਂ ਨੇ ਮੇਰਾ 9 ਲੱਖ ਦਾ ਕਰਜ਼ਾ ਉਹਨਾਂ ਨੇ ਮਾਫ ਕਰਵਾਤਾ, ਖੁਦ ਪੇ ਕਰਿਆ।
ਕ੍ਰਿਕਟ ਦੇ ਖਿਡਾਰੀ ਜਦੋਂ ਵਰਲਡ ਕੱਪ ਜਿੱਤਦੇ ਆ ਤਾਂ ਪੂਰੇ ਦੇਸ਼ ਦੇ ਵਿੱਚ ਬੜਾ ਉਤਸ਼ਾਹ ਵੇਖਣ ਨੂੰ ਮਿਲਦਾ ਕ੍ਰਿਕਟ ਪ੍ਰੇਮੀਆਂ ਦੇ ਵਿੱਚ। ਸਰਕਾਰਾਂ ਵੱਲੋਂ ਕਰੋੜਾਂ ਰੁਪਏ ਦੇ ਇਨਾਮ ਵੰਡੇ ਜਾਂਦੇ ਨੇ, ਚਾਹੇ ਉਹ ਕੇਂਦਰ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਨੇ ਵੀ ਜਿਹੜੇ ਪੰਜਾਬ ਦੇ ਉਹ ਕ੍ਰਿਕਟ ਖਿਡਾਰੀ ਸੀ, ਉਹਨਾਂ ਨੂੰ ਇਨਾਮ ਵੰਡੇ ਗਏ ਕਰੋੜਾਂ ਰੁਪਏ ਦੇ। ਪਰ ਕੁਝ ਤਸਵੀਰਾਂ ਅਜਿਹੀਆਂ ਵੀ ਆਉਂਦੀਆਂ ਨੇ ਇਸ ਦੇਸ਼ ਦੇ ਵਿੱਚ, ਜਿਹੜੇ ਖਿਡਾਰੀ ਦੂਜੀਆਂ ਖੇਡਾਂ ਦੇ ਵਿੱਚ ਮੱਲਾਂ ਮਾਰਦੇ ਨੇ, ਪਰ ਉਹਨਾਂ ਨੂੰ ਪੂਰਾ ਬਣਦਾ ਸਨਮਾਨ ਨਹੀਂ ਮਿਲਦਾ। ਮੇਰੇ ਨਾਲ ਇੱਕ ਖਿਡਾਰੀ ਹੈ, ਲੁਧਿਆਣਾ ਦੇ ਡਿਪਟੀ ਕਮਿਸ਼ਨਰ ਦੇ ਬਾਹਰ ਉਹ ਬੂਟ ਪਾਲਿਸ਼ ਕਰ ਰਿਹਾ ਔਰ ਬੜੇ ਨਾਟਕੀ ਢੰਗ ਦੇ ਨਾਲ ਉਹਦੇ ਨਾਲ ਇੱਕ ਸਮਾਜ ਸੇਵਿਕ ਸੰਸਥਾ ਦੇ ਆਗੂ ਵੀ ਨੇ, ਗੌਰਵ ਯਾਦਵ। ਔਰ ਇਹ ਜਿਸ ਤਰ੍ਹਾਂ ਦੇ ਨਾਲ ਤਸਵੀਰਾਂ ਸਾਹਮਣੇ ਆਈਆਂ ਨੇ, ਕਿਉਂਕਿ ਇਹ ਇੰਟਰਨੈਸ਼ਨਲ ਕਰਾਟੇ ਚੈਂਪੀਅਨਸ਼ਿਪ ਦੇ ਵਿੱਚ ਕਈ ਮੈਡਲ ਜਿੱਤੇ ਨੇ Tarun Sharma, ਔਰ ਇਹ ਸਾਰੀਆਂ ਫੋਟੋਆਂ ਜਿਹੜੀਆਂ ਨੇ ਉਹ ਇੱਥੇ ਰੱਖ ਕੇ ਡੀਸੀ ਦਫ਼ਤਰ ਦੇ ਬਾਹਰ ਰੋਸ ਜ਼ਾਹਰ ਕਰ ਰਿਹਾ, ਕਿਉਂਕਿ ਸੁਣਵਾਈ ਨਹੀਂ ਹੋ ਰਹੀ ਖਿਡਾਰੀ ਦੀ। ਖਿਡਾਰੀ ਜਦੋਂ ਖੇਡਾਂ ਦੇ ਵਿੱਚ ਮੱਲਾਂ ਮਾਰਦਾ, ਇੰਟਰਨੈਸ਼ਨਲ ਲੈਵਲ ਤੇ ਖੇਡਦਾ, ਮੈਡਲ ਜਦੋਂ ਜਿੱਤਦਾ, ਤਾਂ ਸਰਕਾਰਾਂ ਚਾਹੇ ਦਾਅਵੇ ਕਰਦੀਆਂ ਨੇ ਕਿ ਖਿਡਾਰੀਆਂ ਨੂੰ ਉਹਨਾਂ ਦਾ ਬਣਦਾ ਸਨਮਾਨ ਸਰਕਾਰਾਂ ਦਿੰਦੀਆਂ ਨੇ, ਪਰ ਸਾਡੇ ਦੇਸ਼ ਦੇ ਵਿੱਚ ਕ੍ਰਿਕਟ ਦੇ ਵਿੱਚ ਸਰਕਾਰਾਂ ਜ਼ਿਆਦਾ ਇਨਾਮ ਵੰਡਦੀਆਂ ਨੇ, ਪਰ ਬਾਕੀ ਜਿਹੜੇ ਖਿਡਾਰੀ ਹੈ, ਚਾਹੇ ਉਹ ਕਰਾਟੇ ਚੈਂਪੀਅਨਸ਼ਿਪ ਦੀ ਗੱਲ ਕਰੀਏ, ਹੋਰ ਵੀ ਕਈ ਤਸਵੀਰਾਂ ਅਸੀਂ ਪਿਛਲੇ ਦਿਨਾਂ 'ਚ ਨਸ਼ਰ ਕੀਤੀਆਂ ਔਰ ਕਈ ਤਸਵੀਰਾਂ ਇਸ ਦੇ ਵਿੱਚ ਇਹ ਵੀ ਨੇ ਕਿ ਖਿਡਾਰੀ ਪ੍ਰੋਟੈਸਟ ਕਰ ਰਿਹਾ ਆਪਣੇ ਹੱਕਾਂ ਦੇ ਲਈ, ਤਾਂ ਪੁਲਿਸ ਦੇ ਨਾਲ ਹੱਥੋਂ ਪਾਈ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ।
ਇਹ ਅਸੀਂ ਕਈ ਵਾਰ ਚੰਡੀਗੜ੍ਹ ਤੋਂ ਵੀ ਜਿਹੜੇ ਖਿਡਾਰੀ ਉੱਥੇ ਪ੍ਰੋਟੈਸਟ ਕਰ ਰਹੇ ਸੀ ਪੰਜਾਬ ਸਰਕਾਰ ਦੇ ਖਿਲਾਫ, ਉਸ ਵੇਲੇ ਵੀ ਤਸਵੀਰਾਂ ਨਸ਼ਰ ਕੀਤੀਆਂ ਸੀ। ਮੇਰੇ ਨਾਲ ਗੌਰਵ ਹੈ, ਤਰੁਣ ਹੈ ਸ਼ਰਮਾ, ਮਾਫ ਕਰਨਾ। ਔਰ Tarun Sharma ਅੱਜ ਡੀਸੀ ਦਫ਼ਤਰ ਦੇ ਬਾਹਰ ਬੈਠਾ ਕਿਉਂ ਹੈ?
ਮੈਂ ਆਪਣਾ ਹੱਕ ਮੰਗਣ ਲਈ ਬੈਠਾ ਜੀ। ਜੋ ਸਰਕਾਰਾਂ ਨੇ ਮੈਨੂੰ ਤਿੰਨ ਵਾਰ ਵਾਅਦਾ ਕਰਕੇ ਮੁੱਕਰ ਗਈਆਂ, ਮੈਂ ਕਿਤੇ ਨਾ ਕਿਤੇ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਮੇਰਾ ਕਸੂਰ ਕੀ ਹੈ। ਮੈਂ ਇਸ ਪੰਜਾਬ ਦਾ ਵਾਸੀ ਨਹੀਂ ਹੈਗਾ? ਕਿ ਮੈਂ ਹੈਂਡੀਕੈਪਟ ਹਾਂ, ਗਰੀਬ ਫੈਮਿਲੀ ਤੋਂ ਹਾਂ, ਜਾਂ ਮੈਂ ਇਹ ਜਿਹੀ ਮੁਹਿੰਮ ਚਲਾ ਰਿਹਾ, ਨਸ਼ੇ ਵਾਲੇ ਬੱਚਿਆਂ ਨੂੰ ਨਸ਼ਾ ਛੁਡਾ ਕੇ ਗਰਾਊਂਡਾਂ ਦੇ ਵਿੱਚ ਲੈ ਕੇ ਆ ਰਿਹਾ, ਕੀ ਮੇਰਾ ਇਹ ਕਸੂਰ ਹੈ?
ਅੱਛਾ, ਅੱਜ ਤੁਸੀਂ ਡੀਸੀ ਦਫ਼ਤਰ ਦੇ ਬਾਹਰ ਬੈਠੇ ਹੋ, ਇਹ ਬੂਟ ਪਾਲਿਸ਼ ਕਰ ਰਹੇ ਹੋ, ਇਹਦਾ ਕੀ ਮਤਲਬ ਸਮਝੀਏ ਆਪਾਂ?
ਦੇਖੋ, ਇੱਕ ਮੈਂ ਗਰੀਬ ਫੈਮਿਲੀ ਤੋਂ, ਪੂਅਰ ਫੈਮਿਲੀ ਤੋਂ ਹਾਂ। ਕੰਮ ਛੋਟਾ ਵੱਡਾ ਨਹੀਂ ਹੈ ਜੀ, ਕੰਮ ਕੰਮ ਹੈ। ਜੇ ਇਹ ਕੰਮ ਕਰਕੇ ਮੈਨੂੰ ਰੋਟੀ ਮਿਲਦੀ ਹੈ ਤਾਂ ਮੈਂ ਇਹੀ ਕੰਮ ਕਰਕੇ ਖੁਸ਼ ਹਾਂ, ਕਿਉਂਕਿ ਮੈਡਲ ਤੇ ਸਰਟੀਫਿਕੇਟ ਦਾ ਨੇ ਸਿਰਫ ਦੇਸ਼ ਦਾ ਤੇ ਇਸ ਪੰਜਾਬ ਦਾ ਨਾਮ ਚਮਕਾਉਣਾ ਹੈ।
ਕਿੰਨੇ ਮੈਡਲ ਜਿੱਤੇ ਹੁਣ ਤੱਕ ਇੰਟਰਨੈਸ਼ਨਲ ਲੈਵਲ?
ਮੈਂ ਹੁਣ ਤੱਕ 18 ਮੈਡਲ ਜਿੱਤ ਚੁੱਕਿਆ ਔਰ 18 ਮੈਡਲਾਂ 'ਚੋਂ ਦੋ ਏਸ਼ੀਅਨ ਚੈਂਪੀਅਨਸ਼ਿਪ ਨੇ, ਜਿਹਦੇ ਵਿੱਚ ਮੈਂ ਪੰਜਾਬ ਦਾ ਪਹਿਲਾ ਹੀ ਇਕਲੌਤਾ ਖਿਡਾਰੀ ਸੀਗਾ।
ਸਰਕਾਰ ਦੇ ਨਾਲ ਰਾਬਤਾ ਕਦੀ ਨਹੀਂ ਬਣਿਆ? ਪੰਜਾਬ ਦੇ ਮੁੱਖ ਮੰਤਰੀ bhagwant mann ਦੇ ਨਾਲ ਕਦੀ ਮੀਟਿੰਗ ਡਿਸਾਈਡ ਹੋਈ? ਕਦੀ ਉਹਨਾਂ ਦੇ ਨਾਲ ਗੱਲਬਾਤ ਨਹੀਂ ਹੋਈ ਕਿ ਮੈਂ ਇਹਨਾਂ ਹਾਲਾਤਾਂ ਦੇ ਵਿੱਚ ਰਹਿ ਰਿਹਾ?
ਮੇਰੇ ਹਲਕੇ ਦੇ ਐਮਐਲਏ ਸਾਹਿਬ ਨੇ ਦੋ ਵਾਰ ਮੈਨੂੰ ਮਾਨ ਸਾਹਿਬ ਨਾਲ ਮਿਲਾਇਆ, ਬਟ ਉਹਨਾਂ ਦਾ ਇਹੀ ਸੀਗਾ ਕਿ ਕੁਛ ਨਾ ਕੁਛ ਕਰਾਂਗੇ, ਬਟ ਅਜੇ ਤੱਕ ਕੁਛ ਨਹੀਂ ਹੋਇਆ।
ਕੀ ਲੱਗਦਾ ਕੀ ਹੈ ਕਿ ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਸੋਸ਼ਲ ਮੀਡੀਆ ਤੇ ਐਕਟਿਵ ਹੁੰਦੇ ਨੇ, ਉਹ ਆਖਦੇ ਨੇ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਇਹ ਤੁਸੀਂ ਆਪ ਕਹਿ ਰਹੇ ਹੋ ਕਿ ਮੁੱਖ ਮੰਤਰੀ ਨਾਲ ਮੀਟਿੰਗ ਕੀਤੀ, ਹੁਣ ਸ਼ਾਇਦ ਮੁੱਖ ਮੰਤਰੀ ਦੇ ਵੀ ਦੇਖ ਰਹੇ ਹੋਣ, ਬਾਕੀ ਆਗੂ ਦੇਖ ਰਹੇ ਹੋਣ, ਜਿਹੜੇ ਐਮਐਲਏ ਹੈ, ਜਿਹੜੇ ਮਿਨਿਸਟਰ ਹੈ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਜੀ, ਮੈਂ ਕੋਈ ਭੀਖ ਨਹੀਂ ਮੰਗ ਰਿਹਾ, ਮੈਂ ਆਪਣਾ ਹੱਕ ਮੰਗ ਰਿਹਾ। ਮੈਂ 27 ਸਾਲ ਇਸ ਗੇਮ ਤੇ ਲਾਤੇ, ਇਸ ਪੰਜਾਬ ਤੇ ਲਾਤੇ। ਮੈਂ ਕੋਈ ਐਡਾ ਬੜਾ ਵੀ ਅਹੁਦਾ ਨਹੀਂ ਮੰਗ ਰਿਹਾ। ਮੈਨੂੰ ਪੀਐਨ ਰੱਖ ਲਓ, ਮੈਨੂੰ ਪੀਐਨ ਰੱਖ ਲੈਣਗੇ, ਮੈਂ ਉਹ 'ਚ ਵੀ ਖੁਸ਼ ਹਾਂ, ਕਿਉਂਕਿ ਮੇਰੇ ਘਰ ਦੇ ਹਾਲਾਤ ਇੰਨੇ ਕੁ ਮਾੜੇ ਨੇ ਕਿ ਇੱਕ ਟਾਈਮ ਦੀ ਰੋਟੀ ਬੜੀ ਮੁਸ਼ਕਿਲ ਨਾਲ ਬਣਦੀ ਹੈ।
ਕੋਈ ਪ੍ਰਸ਼ਾਸਨ ਵੱਲੋਂ ਕੋਈ ਸਹਾਇਤਾ ਨਹੀਂ ਕੀਤੀ ਗਈ? ਕੋਈ ਸਰਕਾਰ ਵੱਲੋਂ ਹਜੇ ਤੱਕ ਕੋਈ ਸਹਾਇਤਾ ਨਹੀਂ ਕੀਤੀ?
ਅੱਜ ਮੈਨੂੰ 2 ਮਹੀਨੇ ਹੋ ਗਏ ਮੈਂ ਉਤਰਿਆ ਹੋਇਆ। ਐਮਐਲਏ ਸਾਹਿਬ ਸ਼ਾਮ ਨੂੰ ਆਏ ਸੀਗੇ, 11,000 ਦੀ ਮਦਦ ਕਰਕੇ ਚਲੇ ਗਏ, ਕਹਿੰਦੇ ਕਿ ਸੀਐਮ ਸਾਹਿਬ ਨੂੰ ਮਿਲਾਵਾਂਗੇ। ਉਸ ਤੋਂ ਬਾਅਦ ਮੈਨੂੰ ਕਿਤੇ।
ਤੁਸੀਂ ਆਪਣੇ ਖਰਚੇ ਤੇ ਗਏ ਇੰਟਰਨੈਸ਼ਨਲ, ਜਿੰਨੇ ਵੀ ਮੈਡਲ ਜਿੱਤੇ ਆਪਣੇ ਖਰਚੇ ਤੇ ਗਏ ਉੱਥੇ?
ਹਾਂਜੀ, ਮੈਂ ਲੋਨ ਲੈ ਕੇ ਗਿਆ।
ਲੋਨ ਲਿਆ? ਕਿੰਨਾ ਲੋਨ ਲਿਆ?
ਮੈਂ 12 ਕੁ ਲੱਖ ਰੁਪਏ ਦਾ ਮੇਰੇ ਸਿਰ 'ਤੇ ਲੋਨ ਸੀਗਾ, ਜੋ Karan Aujla ਬਾਈ ਜੀ ਜਿਹੜੇ ਮੇਰੀ ਲਾਈਫ ਦੇ ਵਿੱਚ ਆਏ ਤੇ ਉਹਨਾਂ ਨੇ ਮੇਰਾ 9 ਲੱਖ ਦਾ ਕਰਜ਼ਾ ਉਹਨਾਂ ਨੇ ਮਾਫ ਕਰਵਾਤਾ, ਖੁਦ ਪੇ ਕਰਿਆ, ਔਰ ਉਸ ਤੋਂ ਬਾਅਦ ਜਿਹੜਾ ਬਚ ਗਿਆ ਸੀ ਉਹ NRI ਭਰਾਵਾਂ ਤੇ ਇੰਡੀਆ ਤੇ ਪੰਜਾਬ ਦੇ ਲੋਕਾਂ ਨੇ ਕਰਿਆ।
ਮੇਰੇ ਨਾਲ ਸਮਾਜ ਸੇਵੀ ਆਗੂ ਨੇ ਗੌਰਵ, ਔਰ ਲਗਾਤਾਰ ਇਹ ਸੜਕਾਂ ਦੇ ਉੱਤੇ ਕਈ ਵਾਰ ਚਾਹੇ ਉਹ ਪ੍ਰਾਈਵੇਟ ਸਕੂਲ ਹੋਣ, ਚਾਹੇ ਬਾਕੀ ਹੋਰ ਵੀ ਜਿਹੜੇ ਮੁੱਦੇ ਹੋਣ, ਉਹਨਾਂ ਨੂੰ ਜ਼ਰੂਰ ਸੜਕਾਂ ਦੇ ਉੱਤੇ ਚੁੱਕਦੇ ਨੇ, ਚਾਹੇ ਬੁੱਢੇ ਨਾਲਾ ਦਾ ਮੁੱਦਾ ਹੋਵੇ। ਗੌਰਵ ਜੀ, ਅੱਜ ਖਿਡਾਰੀ ਨਾਲ ਬੈਠੇ ਹੋ, ਬੂਟ ਪਾਲਿਸ਼ ਤਾਂ ਤੁਸੀਂ ਵੀ ਕਰਦੇ ਪਏ ਹੋ, ਲੱਗਦਾ ਕਿ ਸਰਕਾਰ ਤੱਕ ਆਵਾਜ਼ ਪਹੁੰਚੇਗੀ?
ਨਵੀਨ ਜੀ, ਮੈਂ ਇਸ ਤਰੁਣ ਸ਼ਰਮੇ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਨੌਜਵਾਨ ਨੂੰ ਮੈਂ ਹੁਣ ਤੋਂ ਨਹੀਂ ਜਾਣਦਾ। ਜਦੋਂ ਪਿਛਲੀ ਸਰਕਾਰ ਸੀ ਨਾ, ਜੀ ਹਾਂ, ਪਿਛਲੀ ਸਰਕਾਰ ਜਦੋਂ ਸੀ, ਮੈਂ ਉਦੋਂ ਵੀ ਇਸ ਨੌਜਵਾਨ ਬਾਰੇ ਜਦੋਂ ਸੁਣਿਆ, ਦੇਖਿਆ ਤਾਂ ਮੈਂ ਇਹਦੇ ਲਈ ਆਵਾਜ਼ ਚੱਕਣ ਵਾਸਤੇ ਮੈਂ ਖੰਨੇ ਪਹੁੰਚਿਆ। ਮੈਂ ਉਦੋਂ ਵੀ ਆਵਾਜ਼ ਚੱਕੀ ਔਰ ਪਿਛਲੀ ਸਰਕਾਰ ਦੇ ਉਦੋਂ ਆਵਾਜ਼ ਚੱਕਣ ਤੋਂ ਬਾਅਦ ਨੁਮਾਇੰਦੇ ਜਾਗੇ, ਇਹਨੂੰ ਮਿਲਣ ਆਏ, ਇਹਨੂੰ ਕਹਿੰਦੇ ਨੌਕਰੀ ਦੇਵਾਂਗੇ। ਇਹਨੂੰ ਲੈਟਰਾਂ ਇਸ਼ੂ ਹੋਈਆਂ, ਇਹਨੂੰ ਕਿਹਾ ਗਿਆ ਤੈਨੂੰ ਨੌਕਰੀ ਦੇਵਾਂਗੇ, ਲੇਕਿਨ ਨੌਕਰੀ ਕਿਸੇ ਨੇ ਨਹੀਂ ਦਿੱਤੀ। ਸਰਕਾਰਾਂ ਬਦਲ ਗਈਆਂ, ਸਰਕਾਰਾਂ ਬਦਲ ਗਈਆਂ। ਸਰਕਾਰਾਂ ਬਦਲਣ ਤੋਂ ਪਹਿਲਾਂ ਫੋਟੋ ਤੁਸੀਂ ਦੇਖ ਸਕਦੇ ਹੋ, ਮੇਰੇ ਹੱਥ ਵਿੱਚ ਫੋਟੋ ਹੈ। ਇਸ ਫੋਟੋ ਦੇ ਵਿੱਚ ਮੀਤ ਹਾਇਰ ਸਾਹਿਬ ਹੈ, ਜਿਹੜੇ ਕਿ ਹੁਣ ਮੰਤਰੀ ਬਣ ਚੁੱਕੇ ਹੋਏ, ਪਹਿਲਾਂ ਸਪੋਰਟਸ ਮਿਨਿਸਟਰ ਸੀਗੇ। ਤੇ ਇਹ ਮੀਤ ਹਾਇਰ ਸਾਹਿਬ, ਇਹ ਦੇਖੋ ਪੁਲਿਸ ਵਾਲਿਆਂ ਨਾਲ ਡੰਡੇ ਖਾਂਦੇ ਪਏ ਆ ਤੇ ਜੂਝਦੇ ਪਏ ਆ। ਇਹ ਫੋਟੋ ਇਹ ਤਰੁਣ ਨਾਲ ਮੈਂ ਦੱਸਣਾ ਚਾਹੁੰਦਾ ਕਿ ਕਿਉਂ ਜੁੜੀ ਹੋਈ ਹੈ। ਜਦੋਂ ਇਹ ਇਨਸੀਡੈਂਟ ਹੋਇਆ ਸੀ ਤਾਂ ਤਰੁਣ ਦੇ ਨਾਲ ਨਾਲ ਉੱਥੇ 17 ਖਿਡਾਰੀ ਹੋਰ, ਮੀਤ ਹਾਇਰ ਸਾਹਿਬ ਨੇ ਜਿਨ੍ਹਾਂ ਨੂੰ ਬੁਲਾਇਆ ਸੀ, ਟੋਟਲ ਤਰੁਣ ਨੂੰ ਮਿਲਾ ਕੇ 18 ਖਿਡਾਰੀ ਉੱਥੇ ਨਾਲ ਡੰਡੇ ਇਹਨਾਂ ਨੇ ਖਾਦੇ।
ਜਦੋਂ congress ਦੀ ਸਰਕਾਰ ਸੀ।
ਪਾਣੀ ਦੀ ਬੁਛਾਰਾਂ ਸੀ, ਬਿਲਕੁਲ ਜਦੋਂ congress ਸਰਕਾਰ ਸੀਗੀ ਤੇ ਇਹਨਾਂ ਨੇ ਡੰਡੇ ਖਾਦੇ। ਮੀਤ ਹਾਇਰ ਸਾਹਿਬ ਨੇ ਖੁਦ ਕਿਹਾ ਉਦੋਂ ਕਿ ਮੇਰੀ ਸਰਕਾਰ ਜਦੋਂ, ਸਾਡੀ ਸਰਕਾਰ ਜਦੋਂ ਆਏਗੀ ਤਾਂ ਅਸੀਂ ਤੁਹਾਡੇ ਲਈ ਬਹੁਤ ਬਹੁਤ ਕੁਝ ਕਰਾਂਗੇ, ਅਸੀਂ ਵਾਅਦਾ ਕਰਦੇ ਹਾਂ।
ਅੱਛਾ, ਇਹ ਤਸਵੀਰ ਮੀਤ ਹੇਰ ਦੀ ਹੈ।
ਲੇਕਿਨ ਮੀਤ ਹਾਇਰ
ਇਹ ਮੀਤ ਹੇਰ ਜਦੋਂ congress ਦੀ ਸਰਕਾਰ ਸੀ ਉਸ ਵੇਲੇ ਖਿਡਾਰੀਆਂ ਦੇ ਨਾਲ ਚੱਲੇ ਸੀ, ਪਰ ਅੱਜ ਤਾਂ ਮਿਨਿਸਟਰ ਨੇ।
ਬਿਲਕੁਲ ਅੱਜ ਸਪੋਰਟਸ ਮਿਨਿਸਟਰ ਵੀ ਰਹੇ ਹੈ ਤੇ ਹੁਣ ਮੰਤਰੀ ਬਣ ਚੁੱਕੇ ਹੈ। ਤੇ ਆਹ ਦੇਖੋ, aam aadmi party ਖੁਦ ਇਸ ਖਿਡਾਰੀ ਦੀਆਂ ਉਦੋਂ ਪਿਛਲੀ ਸਰਕਾਰ ਦੇ ਟਾਈਮ ਪੋਸਟਾਂ ਸ਼ੇਅਰ ਕਰਦੀ ਸੀ, ਸਹਾਨੁਭੂਤੀ ਲੈਂਦੀ ਸੀ। ਅੱਜ ਕਿੱਥੇ ਹੈ ਇਸ ਗਰੀਬ ਲਈ ਸਹਾਨੁਭੂਤੀ? ਅੱਜ ਖੰਨੇ ਸ਼ਹਿਰ ਦੇ ਵਿੱਚ ਸਬਜ਼ੀ ਦੀ ਰੇਹੜੀ ਲਗਾਉਣ ਤੇ ਮਜਬੂਰ ਹੈ। ਇਹਦੇ ਤੇ 12 ਲੱਖ ਦਾ ਕਰਜ਼ਾ। ਇਹ ਹਰ ਵਾਰੀ ਮੁੰਡਾ ਕਰਜ਼ੇ ਚੱਕ ਚੱਕ ਕੇ ਬਾਹਰ ਵਿਦੇਸ਼ਾਂ ਜਾਂਦਾ ਸੀ ਸਿਰਫ ਆਪਣੇ ਹਿੰਦੁਸਤਾਨ ਦਾ ਨਾਮ ਰੋਸ਼ਨ ਕਰਨ ਵਾਸਤੇ। ਅੱਜ ਵੀ ਤੁਸੀਂ ਦੇਖੋ, ਆਹ ਫੋਟੋ ਨੇ ਅਲੱਗ ਕਰਕੇ ਰੱਖਤੀ, ਕਹਿੰਦਾ ਭਾਜੀ ਇਹ ਕਿਤੇ ਨੀਚੇ ਨਾ ਗਿਰ ਜਾਵੇ, ਕਹਿੰਦਾ ਤੇ ਮੇਰੇ ਦੇਸ਼ ਦਾ ਤਿਰੰਗਾ ਵਾ। ਇਹ ਤਿਰੰਗੇ ਦੀ ਫੋਟੋ ਦਾ ਜਜ਼ਬਾ ਦੇਖੋ ਯਾਰ, ਉਹਦਾ ਜਜ਼ਬਾ ਦੇਖੋ। ਮੈਂ ਮੀਤ ਹਾਇਰ ਸਾਹਿਬ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਮੀਤ ਹਾਇਰ ਸਾਹਿਬ, ਤੁਸੀਂ ਸੰਸਦ 'ਚ ਆਵਾਜ਼ ਚੱਕੀ ਕਿ ਅਰਸ਼ਦੀਪ ਸਿੰਘ ਪੰਜਾਬੀ ਉਹਨੇ ਨਾਮ ਰੋਸ਼ਨ ਕੀਤਾ, ਰਮਨਦੀਪ ਕੌਰ ਪੰਜਾਬੀ ਉਹਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਲੇਕਿਨ ਉਹ ਤਾਂ ਉਹਨਾਂ ਨੇ ਕੀਤਾ, ਉਹਨਾਂ ਨੇ ਕੀਤਾ, ਤੁਹਾਡਾ ਕੀ ਯੋਗਦਾਨ ਸੀ?
ਇਹ ਜਿਹੜੀ
ਜੇ ਅੱਜ ਤੁਸੀਂ ਸਾਡੀਆਂ ਸਰਕਾਰਾਂ ਨੇ ਅਜਿਹੇ ਗਰੀਬ ਖਿਡਾਰੀਆਂ ਦੀ ਬਾਂਹ ਫੜੀ ਹੁੰਦੀ ਤਾਂ ਲੱਖਾਂ ਲੋਕਾਂ ਲਈ, ਲੱਖਾਂ ਖਿਡਾਰੀਆਂ ਲਈ ਇਹ ਤਰੁਣ ਨੂੰ ਇੰਸਪੀਰੇਸ਼ਨ ਬਣਦਾ, ਪੰਜਾਬ ਦਾ ਨਾਮ ਹੋਰ ਰੋਸ਼ਨ ਕਰਦਾ, ਬਣਦਾ ਹੱਕ ਮੰਗਦਾ, ਭੀਖ ਨਹੀਂ ਮੰਗਦਾ ਪੰਜਾਬ ਦਾ ਨੌਜਵਾਨ। ਨਸ਼ਿਆਂ ਵੱਲ ਤੁਸੀਂ ਕਹਿੰਦੇ ਹੋ ਕਿ ਨਾ ਜਾਏ, ਤੁਸੀਂ ਕਹਿੰਦੇ ਹੋ ਵਿਦੇਸ਼ਾਂ 'ਚ ਨੌਜਵਾਨ ਨਾ ਜਾਏ, ਉਹ ਤਾਂ ਹੀ ਨਹੀਂ ਜਾਏਗਾ ਜੇ ਉਹਨਾਂ ਦਾ ਬਣਦਾ ਹੱਕ ਦਿਓ। ਇੰਟਰਨੈਸ਼ਨਲ ਖਿਡਾਰੀ, ਪੈਰਾ ਕਰਾਟੇ ਦਾ ਇਕਲੌਤਾ ਖਿਡਾਰੀ ਅੱਜ ਖੰਨੇ ਦੀ ਸਬਜ਼ੀ ਮੰਡੀ ਤੇ ਅੱਜ ਰੇਹੜੀ ਲਾਉਣ ਤੇ ਮਜਬੂਰ ਹੈ। ਉਹ ਸਲਾਮ ਹੈ Karan Aujla ਨੂੰ ਜਿਹਨੇ ਕਰਜ਼ਾ ਚੁਕਾਇਆ, ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ।
ਚਲੋ ਇਹ ਰੋਸ਼ ਲਗਾਤਾਰ ਵੇਖਣ ਨੂੰ ਮਿਲਦਾ ਜਦੋਂ ਸਮਾਜ ਸੇਵੀ ਸੰਸਥਾਵਾਂ ਕਿਸੇ ਮੁੱਦੇ ਨੂੰ ਚੁੱਕਦੀਆਂ ਨੇ ਤੇ ਨਾਲ ਖਿਡਾਰੀਆਂ ਨੂੰ ਆਪਣੇ ਨਾਲ ਰੱਖ ਕੇ ਸਰਕਾਰ ਤੱਕ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰਦੀ ਹੈ। ਮੇਰੇ ਕੋਲ ਇੱਕ ਆਮ
ਰੋਸ਼ ਨਹੀਂ ਨਵੀਨ ਜੀ, ਦਰਦ ਹੈ, ਇਹ ਦਰਦ ਹੈ ਆਮ ਆਦਮੀ ਦਾ, ਇਹ ਦਰਦ ਹੈ।
aadmi party ਦਾ ਇੱਕ ਛੋਟਾ ਜਿਹਾ ਪੋਸਟਰ ਹੈ, ਕਿਉਂਕਿ ਜਦੋਂ congress ਦੀ ਸਰਕਾਰ ਸੀ ਉਦੋਂ aam aadmi party ਉਸ ਵੇਲੇ ਮੌਜੂਦਾ ਸਰਕਾਰ ਤੇ ਨਿਸ਼ਾਨਾ ਸਾਧਦੀ ਸੀ ਔਰ ਇਹਦੇ ਉੱਤੇ ਲਿਖਿਆ ਕਿ ਲੱਖਾਂ ਦਾ ਕਰਜ਼ਾ ਚੁੱਕ ਕੇ ਵਿਦੇਸ਼ਾਂ ਤੋਂ 10 ਗੋਲਡ ਮੈਡਲ ਜਿੱਤ ਕੇ ਦੇਸ਼ ਦੀ ਵਧਾਈ ਸ਼ਾਨ। ਸੋ ਇਹ aam aadmi party ਦਾ Punjab ਦਾ ਉਹ ਡਿਜੀਟਲ ਪਲੇਟਫਾਰਮ ਹੈ ਜਿਹਦੇ ਉੱਤੇ ਉਸ ਵੇਲੇ congress ਦੀ ਸਰਕਾਰ ਵੇਲੇ aam aadmi party ਨੇ ਮੁੱਦਾ ਚੱਕਿਆ ਸੀ, ਪਰ ਅੱਜ ਸਰਕਾਰ aam aadmi party ਦੀ ਹੈ Punjab ਦੇ ਵਿੱਚ ਔਰ Punjab ਦੇ ਵਿੱਚ aam aadmi party ਦੀ ਸਰਕਾਰ ਹੁੰਦਿਆਂ ਇਸ ਖਿਡਾਰੀ ਨੂੰ ਅੱਜ ਵੀ ਬਣਦਾ ਸਨਮਾਨ ਨਹੀਂ ਮਿਲਿਆ। ਸੋ ਇਹ ਆਪਣੇ ਆਪ ਦੇ ਵਿੱਚ ਉਹਨਾਂ ਲੀਡਰਾਂ ਤੇ, ਉਹਨਾਂ ਸਰਕਾਰਾਂ ਤੇ, ਜਦੋਂ ਬਦਲਦੀਆਂ ਨੇ, ਜਦੋਂ ਸਰਕਾਰਾਂ ਬਣਦੀਆਂ ਨੇ, ਉਹਨਾਂ ਤੇ ਸਵਾਲ ਉੱਠਣੇ ਲਾਜ਼ਮੀ ਹੈ। ਔਰ ਇੱਕ ਮੰਤਰੀ ਜਿਹੜਾ ਅੱਜ Punjab ਦੀ ਕੈਬਨਿਟ ਦੇ ਵਿੱਚ ਹੈ, ਉਸ ਵੇਲੇ ਇਹਨਾਂ ਖਿਡਾਰੀਆਂ ਦੇ ਨਾਲ ਲੜਦਾ ਸੀ ਔਰ ਪੁਲਿਸ ਦੇ ਨਾਲ ਹੱਥੋਂ ਪਾਈ ਕਰਦਾ ਸੀ, ਮੀਤ ਹੇਅਰ, ਔਰ ਉਹਦੀਆਂ ਤਸਵੀਰਾਂ ਨਾਲ ਨੇ। ਸੋ ਸਰਕਾਰ congress ਦੀ ਸੀ ਉਸ ਵੇਲੇ, congress ਨੇ ਕੁਝ ਨਹੀਂ ਕੀਤਾ। aam aadmi party ਨੇ ਉਸ ਵੇਲੇ ਇਹੋ ਜਿਹੇ ਮੁੱਦੇ ਚੁੱਕੇ congress ਨੂੰ ਬਦਨਾਮ ਕਰਨ ਦੇ ਲਈ। ਹੁਣ ਅੱਜ aam aadmi party ਦੀ ਸਰਕਾਰ ਹੈ ਤੇ ਅੱਜ ਵੀ ਇਸ ਖਿਡਾਰੀ ਨੂੰ ਕੁਝ ਨਹੀਂ ਮਿਲਿਆ। ਜਾਂਦੇ ਜਾਂਦੇ ਕੀ ਲੱਗਦਾ ਕੀ ਹੈ ਕਿ ਇਹੋ ਜਿਹੇ ਪ੍ਰੋਟੈਸਟ ਤੁਸੀਂ ਕਰ ਰਹੇ ਹੋ ਪ੍ਰਸ਼ਾਸਨ ਦੇ ਖਿਲਾਫ, ਸਰਕਾਰ ਦੇ ਖਿਲਾਫ, ਤੁਸੀਂ ਪਹਿਲੇ ਵੀ ਕਈ ਮੁੱਦੇ ਚੱਕੇ। ਗੌਰਵ ਜੀ, ਥੋੜੇ ਸ਼ਬਦਾਂ ਦੇ ਵਿੱਚ ਕੀ ਖਿਡਾਰੀ ਨੂੰ ਹੁਣ ਬਣਦਾ ਸਨਮਾਨ ਮਿਲ ਜਾਏਗਾ ਇੱਦਾਂ?
ਦੇਖੋ, ਆਮ ਆਦਮੀ ਜਿਹੜਾ ਹੈਗਾ ਨਾ, ਉਹ ਸਿਰਫ ਆਵਾਜ਼ ਚੱਕਣ ਤੇ ਹੀ ਮਜਬੂਰ ਹੈ। ਉਹ ਸਿਰਫ ਆਵਾਜ਼ ਹੀ ਚੱਕ ਸਕਦਾ ਵੈ। ਆਮ ਆਦਮੀ ਵੀ ਗੁਹਾਰ ਲਗਾ ਸਕਦਾ, ਬੇਨਤੀ ਕਰ ਸਕਦਾ। ਅੱਜ ਵੀ ਬੇਨਤੀ ਲਗਾ ਰਿਹਾ ਆਪਣੇ ਸੀਐਮ ਸਾਹਿਬ ਨੂੰ, ਅੱਜ ਵੀ ਬੇਨਤੀ ਲਗਾ ਰਿਹਾ ਸਰਕਾਰਾਂ ਨੂੰ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤਰੁਣ ਵਰਗੇ ਲੱਖਾਂ ਨੌਜਵਾਨਾਂ ਨੂੰ, ਤਰੁਣ ਵਰਗੇ ਨੌਜਵਾਨ ਨੂੰ ਦਾ ਹੱਕ ਦਿੱਤਾ ਜਾਵੇ। ਇਹ ਇਨਸਪੀਰੇਸ਼ਨ ਹੈ, ਰੋਲ ਮਾਡਲ ਹੈ Punjab ਦੇ ਲੱਖਾਂ ਨੌਜਵਾਨਾਂ ਲਈ, ਤਾਂ ਕਿ Punjab ਦਾ ਨੌਜਵਾਨ ਵਿਦੇਸ਼ਾਂ 'ਚ ਨਾ ਜਾਵੇ, ਨਸ਼ਿਆਂ ਵੱਲ ਨਾ ਜਾਵੇ। ਤਰੁਣ ਨੂੰ ਦਾ ਬਣਦਾ ਹੱਕ ਦਿੱਤਾ ਜਾਵੇ। उम्मीद का दामन टूटा तो नहीं है, दिल दुखा है लेकिन छूटा तो नहीं है। ਸੋ ਉਮੀਦ ਬਰਕਰਾਰ ਹੈ ਨਵੀਨ ਜੀ।
ਉਮੀਦਾਂ ਬਰਕਰਾਰ ਨੇ। ਜਾਂਦੇ ਜਾਂਦੇ ਸ਼ਾਇਦ ਸਰਕਾਰ ਇਸ ਕੈਮਰੇ ਦੇ ਜ਼ਰੀਏ ਤੁਹਾਡੀਆਂ ਤਸਵੀਰਾਂ ਦੇਖ ਰਹੀ ਹੋਵੇ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਮੇਰੀ ਕੋਈ ਸਰਕਾਰ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ। ਮੈਂ ਤਾਂ ਆਪਣੀ ਬੇਨਤੀ ਪਹਿਲੇ ਵੀ ਕਰ ਰਿਹਾ ਸੀ, ਮੈਂ ਹੁਣ ਵੀ ਕਰ ਰਿਹਾ ਔਰ ਅੱਗੇ ਵੀ ਕਰਦਾ ਰਹੂੰਗਾ, ਕਿਉਂਕਿ ਦੇਣਾ ਸਰਕਾਰ ਨੇ ਹੈ, ਮੇਰਾ ਫਰਜ਼ ਹੈ ਮੈਂ ਆਪਣੇ ਹੱਕ ਲਈ ਉਹਨਾਂ ਨੂੰ ਬੇਨਤੀ ਬਾਰ-ਬਾਰ ਕਰਾਂ। ਸੋ ਮੈਂ ਮਾਨ ਸਾਹਿਬ ਹੱਥ ਜੋੜ ਕੇ, ਪਹਿਲੇ ਵੀ ਤੁਸੀਂ ਵੀ ਹੱਥ ਜੋੜ ਦੋ, ਖਬਰਾਂ ਮੇਰੀ ਨਾ ਸੁਣਾ।
ਬਿਲਕੁਲ, ਦੇਖੋ, ਸਰਕਾਰਾਂ ਸਾਡੀਆਂ ਚੁਣੀਆਂ ਹੋਈਆਂ ਵਾ। ਅੱਜ ਮੈਂ ਪੂਰਾ Punjab ਤਰੁਣ ਵੱਲੋਂ ਹੱਥ ਜੋੜਦਾ ਪਿਆ। ਅਸੀਂ ਸਾਰੇ Punjab ਵਾਲੇ ਹੱਥ ਜੋੜਦੇ ਪਏ ਆ ਕਿ ਤਰੁਣ ਦਾ ਬਣਦਾ ਹੱਕ ਉਹਨੂੰ ਦਿੱਤਾ ਜਾਵੇ। ਭੀਖ ਨਹੀਂ ਮੰਗ ਰਿਹਾ ਮਾਨ ਸਾਹਿਬ, ਇਹ ਬੜਾ ਹੱਕ ਮੰਗ ਰਿਹਾ। ਪੈਰਾ ਕਰਾਟੇ ਦਾ ਇਕਲੌਤਾ ਹਿੰਦੁਸਤਾਨ ਦਾ ਪਲੇਅਰ ਹੈ ਮਾਨ ਸਾਹਿਬ। ਸਰਕਾਰਾਂ ਕਈ ਆਈਆਂ, ਕਈ ਗਈਆਂ, ਸਭ ਨੇ ਵਾਅਦੇ ਕੀਤੇ, ਬਣਦਾ ਹੱਕ ਨਹੀਂ ਦਿੱਤਾ। ਇਹ ਰੋਲ ਮਾਡਲ ਹੈ Punjab. ਅੱਜ Punjab ਤੁਹਾਡੇ ਸਾਹਮਣੇ ਹੈ ਕਿਸ ਦਰਦ ਨਾਲ ਜੂਝਦਾ ਪਿਆ।
ਚਲੋ, ਮੈਂ ਪਹਿਲੇ ਵੀ ਜਦੋਂ ਸ਼ੁਰੂਆਤ ਕੀਤੀ ਹੈ 1 ਟੂ 1 ਦੀ, ਤਾਂ ਮੈਂ ਆਖਿਆ ਕਿ ਦੇਸ਼ ਦੇ ਵਿੱਚ ਕ੍ਰਿਕਟ ਨੂੰ ਬੜਾ ਵੱਡਾ ਉਤਸ਼ਾਹ ਮਿਲਦਾ ਹੈ। ਕ੍ਰਿਕਟ ਦੇ ਜਦੋਂ ਖਿਡਾਰੀ ਵਰਲਡ ਕੱਪ ਜਿੱਤ ਕੇ ਆਏ ਪਿਛਲੇ ਦਿਨਾਂ ਦੇ ਵਿੱਚ, ਅਸੀਂ ਤਸਵੀਰਾਂ ਦੇਖੀਆਂ, ਕੇਂਦਰ ਸਰਕਾਰ ਨੇ ਜਾਂ BCCI ਨੇ ਕਰੋੜਾਂ ਰੁਪਏ ਦੇ ਇਨਾਮ ਵੰਡੇ ਉਹਨਾਂ ਖਿਡਾਰੀਆਂ ਨੂੰ, ਪਰ ਜਿਹੜੇ ਖਿਡਾਰੀ ਹੋਰ ਖੇਡਾਂ ਦੇ ਵਿੱਚ ਮੱਲਾਂ ਮਾਰਦੇ ਨੇ, ਉਹਨਾਂ ਖਿਡਾਰੀਆਂ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ। ਸੋ ਇਹ ਤਸਵੀਰਾਂ ਲਗਾਤਾਰ, ਇਹ ਪਹਿਲੀ ਤਸਵੀਰ ਨਹੀਂ, ਇਸ ਤੋਂ ਪਹਿਲੇ ਵੀ ਅਸੀਂ ਤਸਵੀਰਾਂ ਨਸ਼ਰ ਕਰਦੇ ਰਹੇ ਹਾਂ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.